ਬੀਤੇ ਦਿਨੀ ਤਰਨਤਾਰਨ ਮਾਰਕੀਟ ਕਮੇਟੀ ਦੇ ਸਾਬਕਾ ਚੇਅਰਮੈਨ ਮੇਜਰ ਸਿੰਘ ਦੇ ਪੁੱਤਰ ਬਘੇਲ ਸਿੰਘ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਦੁਆਰਾ ਇਸ ਮਾਮਲੇ ਦੇ ਵਿੱਚ ਮੁਸਤੈਦੀ ਦਿਖਾਉਂਦਿਆਂ ਚੌਵੀ ਘੰਟਿਆਂ ਦੇ ਵਿੱਚ ਹੀ ਮੁੱਖ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਪੁਲਿਸ ਨੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਉਹਨਾਂ ਦੇ ਦੁਆਰਾ ਅਮਨਦੀਪ ਕੌਰ ਪੁੱਤਰੀ ਭਾਗ ਸਿੰਘ ਵਾਸੀ ਕਪੂਰਪੁਰਾ ਨੂੰ ਮੁੱਖ ਦੋਸ਼ੀ ਦੇ ਵਜੋਂ ਇਸ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਬਘੇਲ ਸਿੰਘ ਬੀਤੇ ਦਿਨੀ ਸੰਧਵਾਂ ਪੈਲੇਸ ਵਿਖੇ ਆਪਣੇ ਪਿਤਾ ਮੇਜਰ ਸਿੰਘ ਨੂੰ ਮਿਲਣ ਦੇ ਲਈ ਗਿਆ ਸੀ, ਪਰ ਉੱਥੇ ਪਹਿਲਾਂ ਤੋਂ ਹੀ ਮੌਜੂਦ ਅਮਨਦੀਪ ਕੌਰ ਦੇ ਵੱਲੋਂ ਆਪਣੇ ਪਿਤਾ ਦੀ ਪਿਸਤੌਲ ਫੜ ਕੇ ਬਘੇਲ ਸਿੰਘ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਸੀ ਅਤੇ ਅਮਨਦੀਪ
ਸਰ, ਅ, ਅੱਜ ਜਿਹੜੀ ਪੀਸੀ ਰੱਖੀ ਗਈ ਹੈ ਔਰ ਕੀ ਸਾਰਾ ਮਾਮਲਾ ਹੋਇਆ ਸੀ ਕੀ?
ਥੋੜਾ ਪਿੱਛੇ ਕਰ ਲਓ ਯਾਰ।
ਇਹ ਕੱਲ ਦੁਪਹਿਰ ਵੇਲੇ ਜਿਹੜਾ ਮੇਜਰ ਸਿੰਘ ਆਪਣੇ ਸਾਬਕਾ ਚੇਅਰਮੈਨ ਸੀਗਾ, ਉਹਨਾਂ ਦੀ ਜਿਹੜੀ ਆ ਕੱਲ ਗੋਲੀਆਂ ਲੱਗਣ ਕਰਕੇ ਜਿਹੜੀ ਮੌਤ ਹੋ ਗਈ ਹੈ, ਉਸ ਦੇ ਸਬੰਧ ਦੇ ਵਿੱਚ ਸਾਡੀ ਟੀਮ ਵੱਲੋਂ ਜਿਹੜਾ ਵਾ ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ 'ਚ ਲਿਆਂਦੀ। ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਇਸ ਇਨਸੀਡੈਂਟ ਦੀ ਮੁੱਖ ਦੋਸ਼ਣ ਸੀਗੀ, ਉਸ ਨੂੰ ਅ, ਸਾਡੀ ਟੀਮ ਵੱਲੋਂ ਜਿਹੜਾ ਅਰੈਸਟ ਕੀਤਾ ਗਿਆ। ਅਰੈਸਟ ਕਰਕੇ ਜਿਹੜਾ ਮੌਕੇ ਦੇ ਉੱਤੇ ਅ, ਵਰਤਿਆ ਹਥਿਆਰ ਸੀਗਾ ਜੀ, ਉਹ ਵੀ ਉਸ ਕੋਲੋਂ ਬਰਾਮਦ ਕੀਤਾ ਗਿਆ।
ਸਰ, ਕਿਹੜਾ ਵੈਪਨ ਸੀ ਔਰ ਕੀ ਨਾਮ ਸੀ ਇਹਦਾ?
ਇਹ ਜਿਹੜੀ ਲੇਡੀ ਆ, ਇਹ ਅਮ- ਅ, ਅਮਨਦੀਪ ਕੌਰ ਆ, ਇਹ ਪੁੱਤਰੀ ਭਾਗ ਸਿੰਘ ਮਕਬੂਲਪੁਰਾ ਅੰਮ੍ਰਿਤਸਰ ਦੀ ਰਹਿਣ ਵਾਲੀ ਹੈ ਤੇ ਇਹ ਇਸ ਪੈ ਇਸ ਦਾ ਜਿਹੜਾ ਪੈਲਸ ਸੀਗਾ, ਪੈਲਸ ਦੇ ਵਿੱਚ ਡੈਕੋਰੇਸ਼ਨ ਦਾ ਕੰਮ ਕਰਦੀ ਸੀਗੀ ਤੇ ਇਹ ਅ, ਕਰੀਬ ਦੋ ਹਜ਼ਾਰ ਤੇਰਾਂ ਤੋਂ ਜਿਹੜਾ ਇਸ ਪੈਲਸ ਦੇ ਵਿੱਚ ਇਹ ਕੰਮ ਵੀ ਕਰ ਰਹੀ ਸੀ ਤੇ ਇੱਥੇ ਸਟੇ ਵੀ ਇੱਥੇ ਕਰ ਰਹੀ ਸੀ।
ਇਸ ਲੇਡੀਜ਼ ਕੋਲ ਵੈਪਨ ਕਿੱਥੋਂ ਆਇਆ? ਕਿਹਦਾ ਵੈਪਨ ਹੈ?
ਇਹ ਵੈਪਨ ਜਿਹੜਾ ਵਾ ਡਿਸੀਜ਼ ਦਾ ਵੈਪਨ ਆ। ਡਿਸੀਜ਼ ਦੇ ਵੈਪਨ ਨੂੰ ਇਹਨੇ ਜਦੋਂ ਇਹਨਾਂ ਦਾ ਆਰਗੂਮੈਂਟ ਸ਼ੁਰੂ ਹੋਈ, ਉਸ ਦਾ ਵੈਪਨ ਹੀ ਇਹਨੇ ਖੋਹ ਕੇ ਜਿਹੜਾ ਵਾ ਇਹ ਅ, ਉਸੇ ਵੈਪਨ ਤੋਂ ਹੀ ਉਹ, ਅ, ਮੇਜਰ ਸਿੰਘ ਉਹਨਾਂ ਦੇ ਗੋਲੀਆਂ ਮਾਰੀਆਂ।
ਸਰ ਵ-
ਸਰ, ਜਿਸ ਤਰ੍ਹਾਂ ਇਹਨੇ ਫਾਇਰ ਕੀਤੇ, ਇਹਨੂੰ ਵੈਪਨ ਪਹਿਲਾਂ ਹੀ ਮਤਲਬ ਟ੍ਰੇਡ ਸੀ ਲੱਗਦਾ ਹੈ ਜਿਵੇਂ?
ਵੈਪਨ ਹੀ ਜਿਹੜਾ ਵੈਪਨ ਆ ਜੀ, ਇਹ ਜਿਹੜੀ ਆਪਾਂ ਕਹੀਏ ਵੀ ਟ੍ਰੇਨਡ ਨਹੀਂ, ਉਹਨੇ ਉਹਨੂੰ ਕੌ ਕਰਨਾ ਆਉਂਦਾ ਸੀਗਾ। ਕੌ ਕਰਨ ਤੋਂ ਬਾਅਦ ਜਿਹੜਾ ਵਾ ਉਹਨੇ ਜਿਹੜੀਆਂ ਉੱਥੇ ਫਾਇਰ ਕੀਤੇ ਆ। ਫਾਇਰ ਕਰਕੇ ਜਿਹੜੇ ਆ ਉਹਦੇ ਦੋ ਜਿਹੜੇ ਫਾਇਰ ਆ ਉਹਦੇ ਲੱਗੇ ਨੇ, ਕੁੱਲ ਤਿੰਨ ਫਾਇਰ ਜਿਹੜੇ ਮੌਕੇ ਤੇ ਹੋਏ ਨੇ, ਜਿਹੜੇ ਖੋਲ ਸਾਨੂੰ ਬਰਾਮਦ ਹੋਏ ਨੇ।
ਸਰ, ਵਜ੍ਹਾ ਰੰਜਿਸ਼ ਕੀ ਰਹੀ ਹੈ ਇਹਨੂੰ ਮਾਰਨ ਦੀ?
ਵਜ੍ਹਾ ਇਹ ਅ, ਜਿਹੜਾ ਕਾਫੀ ਚਿਰ ਤੋਂ ਇੱਥੇ ਡੈਕੋਰੇਸ਼ਨ ਦਾ ਕੰਮ ਕਰਦੀ ਸੀਗੀ। ਕੁਛ ਉਸ ਡੈਕੋਰੇਸ਼ਨ ਦੇ ਪੈਸੇ ਦਾ ਇਹਨਾਂ ਦਾ ਆਪਸੀ ਹਿਸਾਬ ਸੀਗਾ। ਉਹ ਹਿਸਾਬ ਦੇ ਵਿੱਚ ਇਹ ਉਹ ਉਹਨਾਂ ਕੋਲੋਂ ਪੈਸੇ ਦੀ ਮੰਗ ਕਰਦੀ ਸੀਗੀ। ਉਸ ਮੰਗ ਦੇ ਵਿੱਚ ਇਹਨਾਂ ਦਾ ਤਕਰਾਰ ਸ਼ੁਰੂ ਹੋਇਆ। ਉਸ ਤਕਰਾਰ ਸ਼ੁਰੂ ਹੋਣ ਤੋਂ ਬਾਅਦ ਇਹ ਹੀਟ ਆਫ the moment ਦੇ ਵਿੱਚ ਜਿਹੜਾ ਵਾ ਉੱਥੇ ਇਹ ਜਿਹੜਾ ਅ, ਗੱਲ ਇੰਨੀ ਵੱਧ ਗਈ ਵੀ ਇਹਨਾਂ ਦਾ ਤਕਰਾਰ ਇੱਥੋਂ ਤੱਕ ਪਹੁੰਚ ਗਿਆ ਕਿ ਇਹ ਉਹਦੇ ਹੱਥੋਂ ਹੀ ਵੈਪਨ ਖੋਹ ਕੇ ਉਹਨੂੰ ਉਹਦੇ ਪਿੱਛੇ ਭੱਜ ਕੇ ਜਿਹੜਾ ਵਾ ਉਹਨਾਂ ਦੇ ਗੋਲੀਆਂ ਮਾਰ ਦਿੱਤੀਆਂ ਗਈਆਂ।
Live Tej channel ਦੇ ਲਈ ਤਰਨ ਤਾਰਨ ਤੋਂ ਬਲਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।